ਹਾਂਜੀ, ਬਹੁਤ ਸੋਹਣੀ ਡਿਜ਼ਾਈਨਿੰਗ ਆਈ ਹੈ ਜੀ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ ਜੀ। ਸਟਾਕ ਲਿਮਟਿਡ ਹੈ, ਰਾਜੇ ਸੇਲ ਹੋ ਜਾਂਦਾ ਜੀ। ਛੇ ਸੌ ਰੁਪਏ ਦਾ ਸੂਟ ਹੈ, ਪ੍ਰਿੰਸਸ ਮੈਚਿੰਗ ਦਾ ਛੇ ਸੌ ਰੁਪਏ ਸੂਟ ਹੈ, ਮੈਚਿੰਗ ਸੂਟ ਹੈ ਜੀ। ਸੇਮ ਬੇਸ ਦੀ ਬਾਟਮ ਹੈ, ਸੈਲਫ ਪ੍ਰਿੰਟ ਦੀ ਸੇਮ ਬੇਸ ਦੀ ਬਾਟਮ ਆਊਗੀ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ ਜੀ। ਮੈਚਿੰਗਾਂ ਬਹੁਤ ਸੋਹਣੀਆਂ ਆਈਆਂ ਨੇ, ਬਹੁਤ ਸੋਹਣੀਆਂ ਮੈਚਿੰਗ ਆਈਆਂ ਨੇ। ਥੋੜੇ ਪਿੱਛੇ ਕੇ ਦਿਖਾ ਦਿਓ। ਬਹੁਤ ਸੋਹਣੀ ਸਕਰੀਨਸ਼ਾਟ ਲਈ ਚਲੋ ਜੀ, ਜਲਦੀ ਜਲਦੀ ਬੁੱਕ ਕਰੀ ਚਲੋ ਜੀ। ਇਹ ਦੇਖੋ, ਸੈਲਫ ਪ੍ਰਿੰਟ ਦੀ ਬਾਟਮ ਆਊਗੀ, ਗ੍ਰੀਨ ਕਲਰ ਆ ਗਿਆ ਜੀ, ਬਹੁਤ ਸੋਹਣਾ ਕਲਰ ਹੈ। ਪ੍ਰਾਈਸ ਹੈਗਾ ਜੀ ਓਨਲੀ ਔਨ ਛੇ ਸੌ ਜੀ। ਮਾਰਕੀਟ ਦੇ ਵਿੱਚ ਤੁਹਾਨੂੰ ਪਤਾ ਜੀ ਗਿਆਰਾਂ ਸੌ ਪੰਜਾਹ ਰੁਪਏ ਸੇਲ ਹੋ ਰਿਹਾ ਜੀ। ਏਕੇ ਟੈਕਸ ਬ੍ਰਾਂਡ ਦਾ ਪ੍ਰਿੰਸਸ ਨੰਬਰ ਨਾਮ ਨਾਲ ਦੱਸ ਰਿਹਾ ਤੁਹਾਨੂੰ ਮੈਂ ਕੁਆਲਿਟੀ। ਏਕੇ ਟੈਕਸ ਬ੍ਰਾਂਡ ਦੀ ਪ੍ਰਿੰਸਸ ਕਲੈਕਸ਼ਨ ਹੈ ਜੀ। ਤੁਹਾਨੂੰ ਇਹ ਆਪਾਂ ਛੇ ਸੌ ਰੁਪਏ ਦੇ ਵਿੱਚ ਦੇਵਾਂਗੇ। ਆਨਲਾਈਨ ਪੇਮੈਂਟ ਤੇ ਸੱਠ ਰੁਪਏ ਸ਼ਿਪਿੰਗ ਹੈ ਜੀ। ਆਨਲਾਈਨ ਪੇਮੈਂਟ ਤੇ ਸੱਠ ਰੁਪਏ ਸ਼ਿਪਿੰਗ ਹੈ ਜੀ। ਜਲਦੀ ਜਲਦੀ ਦੇਖੀ ਚਲੋ, ਬੁੱਕ ਕਰੀ ਚਲੋ ਜੀ। ਸੈਲਫ ਪ੍ਰਿੰਟ ਦੀ ਸਲਵਾਰ ਆਊਗੀ, ਸੇਮ ਕੱਪੜੇ ਦੀ ਸਲਵਾਰ ਹੈ ਔਰ ਸੈਲਫ ਪ੍ਰਿੰਟ ਹੋਈ ਹੈ ਜੀ, ਬਹੁਤ ਸੋਹਣੀ ਸੈਲਫ ਪ੍ਰਿੰਟ। ਨਵੇਂ ਕਲੈਕਸ਼ਨ ਆਈਆਂ ਨੇ ਜੀ, ਜਲਦੀ ਜਲਦੀ ਬੁੱਕ ਕਰੀ ਚੱਲੋ। ਆਫਰ ਪ੍ਰਾਈਸ ਛੇ ਸੌ ਰੁਪਏ ਦੇ ਵਿੱਚ ਪ੍ਰੋਵਾਈਡ ਕਰ ਰਹੇ ਹਾਂ ਜੀ। ਆਨਲਾਈਨ ਪੇਮੈਂਟ ਤੇ ਇੱਕ ਸੂਟ ਦੀ ਸ਼ਿਪਿੰਗ ਸੱਠ ਰੁਪਏ, ਦੋ ਦੀ ਅੱਸੀ, ਚਾਰ ਸੌ ਹੈ ਜੀ। ਲਓ ਜੀ, ਡਿਜ਼ਾਈਨ ਦੇਖੋ ਜੀ ਪ੍ਰਿੰਸ ਮੈਚਿੰਗ ਦੇ। ਪ੍ਰਿੰਸ ਮੈਚਿੰਗ ਛੇ ਸੌ ਰੁਪਏ ਦੇ ਆਫਰ ਹੈ ਜੀ, ਛੇ ਸੌ ਰੁਪਏ ਓਨਲੀ। ਰੰਗ ਡਿਜ਼ਾਈਨ ਬਹੁਤ ਆਏ ਨੇ। ਦੇਖੋ ਜੀ, ਕਿੰਨੀ ਸੋਹਣੀ ਸੋਹਣੀ ਕਲੈਕਸ਼ਨ ਆ ਗਈ ਹੈ। ਡਿਜ਼ਾਈਨ ਦੇਖੋ ਜੀ, ਕਿੰਨੇ ਸੋਹਣੇ ਆਏ ਨੇ। ਛੇ ਸੌ ਰੁਪਏ ਦੇ ਕਰਤੇ ਜੀ, ਬਹੁਤ ਵੱਡੀ ਆਫਰ ਲੱਗੀ ਰੱਖੜੀ ਤੇ। ਛੇ ਸੌ ਰੁਪਏ ਦਾ ਸੂਟ ਹੈ ਜੀ, ਪਿਓਰ ਸੁਪੀਰੀਅਰ ਕਾਟਨ ਹੈ, ਸਭ ਤੋਂ ਵਧੀਆ ਲਈ ਕਾਟਨ ਹੈ ਜੀ ਇਹ, ਸਭ ਤੋਂ ਵਧੀਆ ਲਈ ਕਾਟਨ, ਸਭ ਤੋਂ ਬੈਸਟ ਕੁਆਲਿਟੀ ਦੀ ਕਾਟਨ ਹੁੰਦੀ ਹੈ ਜਿਹੜੀ ਆਪਾਂ ਸਭ ਤੋਂ ਵਧੀਆ ਸੁਪੀਰੀਅਰ ਲਾਨ ਕਾਟਨ ਕਹਿੰਦੇ ਨੇ ਜਿਹਨੂੰ। ਲਾਨ ਕਾਟਨ ਫੈਬਰਿਕ ਹੈ ਜੀ, ਲਾਨ ਕਾਟਨ ਫੈਬਰਿਕ ਦੇ ਵਿੱਚ। ਲਓ ਜੀ, ਜਲਦੀ ਜਲਦੀ ਬੁੱਕ ਕਰੀ ਚੱਲੋ। ਬਹੁਤ ਸੋਹਣੀਆਂ ਮੈਚਿੰਗ ਵਾਲੇ, ਛੇ ਸੌ ਰੁਪਏ ਦਾ ਪ੍ਰਾਈਸ ਆ ਓਨਲੀ, ਛੇ ਸੌ ਰੁਪਏ ਓਨਲੀ। ਜਲਦੀ ਜਲਦੀ ਕਰੀ ਚੱਲੋ ਬੁੱਕ ਜੀ। ਸਕਰੀਨ।